ਸਤਿ ਸ੍ਰੀ ਅਕਾਲ ਜੀ, ਪੰਜਾਬੀ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਰਪ੍ਰੀਤ ਸਿੰਘ ਗਿੱਲ। ਆਓ ਇੱਕ ਨਜ਼ਰ ਮਾਰਦੇ ਹਾਂ ਹੁਣ ਤੱਕ ਦੀਆਂ ਖਾਸ ਸੁਰਖੀਆਂ ਤੇ। ਆਮ ਆਦਮੀ ਪਾਰਟੀ ਨੇ ਹਰਿਆਣਾ ਵਿਧਾਨ ਸਭਾ ਚੋਣਾਂ ਲਈ ਉਮੀਦਵਾਰਾਂ ਦੀ ਤੀਜੀ ਸੂਚੀ ਕੀਤੀ ਜਾਰੀ, ਗਿਆਰਾਂ ਉਮੀਦਵਾਰਾਂ ਦੇ ਨਾਮ ਦਾ ਕੀਤਾ ਗਿਆ ਐਲਾਨ। ਹਰਿਆਣਾ ਵਿਧਾਨ ਸਭਾ ਚੋਣਾਂ ਲਈ ਜੇਜੇਪੀ ਆਜ਼ਾਦ ਸਮਾਜ ਪਾਰਟੀ ਨੇ ਉਮੀਦਵਾਰਾਂ ਦੀ ਤੀਜੀ ਸੂਚੀ ਕੀਤੀ ਜਾਰੀ, ਸੂਚੀ ਵਿੱਚ ਅਠਾਰਾਂ ਉਮੀਦਵਾਰਾਂ ਦੇ ਨਾਮ ਦਾ ਕੀਤਾ ਗਿਆ ਐਲਾਨ। ਮੋਰਿੰਡਾ ਦੇ ਨਜ਼ਦੀਕੀ ਪਿੰਡ ਸੁੱਖੋ ਮਾਜਰਾ ਵਿੱਚ ਲਗਾਇਆ ਗਿਆ ਜਨ ਸੁਣਵਾਈ ਕੈਂਪ, ਵਿਧਾਇਕ ਨੇ ਮੌਕੇ ਤੇ ਪਹੁੰਚ ਕੇ ਲਿਆ ਜਾਇਜ਼ਾ। ਤੇ ਹੁਣ ਖਬਰਾਂ ਵਿਸਤਾਰ ਨਾਲ। ਆਮ ਆਦਮੀ ਪਾਰਟੀ ਨੇ ਹਰਿਆਣਾ ਵਿਧਾਨ ਸਭਾ ਚੋਣਾਂ ਲਈ ਤੀਜੀ ਸੂਚੀ ਵੀ ਜਾਰੀ ਕਰ ਦਿੱਤੀ ਹੈ। ਇਸ ਸੂਚੀ ਵਿੱਚ ਗਿਆਰਾਂ ਉਮੀਦਵਾਰਾਂ ਦੇ ਨਾਮ ਦਾ ਐਲਾਨ ਕੀਤਾ ਗਿਆ। ਹੁਣ ਤੱਕ ਕੁੱਲ ਚਾਲੀ ਉਮੀਦਵਾਰਾਂ ਦੇ ਨਾਮ ਦਾ ਐਲਾਨ ਹੋ ਚੁੱਕਿਆ ਹੈ। ਸੋਮਵਾਰ ਨੂੰ ਆਮ ਆਦਮੀ ਪਾਰਟੀ ਦੀ ਪਹਿਲੀ ਸੂਚੀ ਆਈ ਸੀ, ਜਿਸ ਵਿੱਚ ਆਮ ਆਦਮੀ ਪਾਰਟੀ ਨੇ ਵੀਹ ਉਮੀਦਵਾਰਾਂ ਦੇ ਨਾਮ ਦਾ ਐਲਾਨ ਕੀਤਾ ਸੀ, ਜਿਸ ਤੋਂ ਬਾਅਦ ਦਸ ਸਤੰਬਰ ਨੂੰ ਨੌ ਹੋਰ ਉਮੀਦਵਾਰਾਂ ਦੇ ਨਾਮਾਂ ਦੇ ਨਾਲ ਦੂਜੀ ਸੂਚੀ ਦਾ ਐਲਾਨ ਕੀਤਾ ਗਿਆ ਸੀ। ਜਨਨਾਇਕ ਜਨਤਾ ਪਾਰਟੀ ਯਾਨੀ ਕਿ ਜੇਜੇਪੀ ਅਤੇ ਆਜ਼ਾਦ ਸਮਾਜ ਪਾਰਟੀ ਏਐਸਪੀ ਦੇ ਗੱਠਜੋੜ ਨੇ ਪੰਜ ਅਕਤੂਬਰ ਨੂੰ ਹੋਣ ਵਾਲੀਆਂ ਹਰਿਆਣਾ ਵਿਧਾਨ ਸਭਾ ਚੋਣ ਦੇ ਲਈ ਅਠਾਰਾਂ ਹੋਰ ਉਮੀਦਵਾਰਾਂ ਦੀ ਆਪਣੀ ਤੀਜੀ ਸੂਚੀ ਅੱਜ ਜਾਰੀ ਕੀਤੀ ਹੈ। ਦੋਵਾਂ ਪਾਰਟੀਆਂ ਨੇ ਰਾਣੀਆਂ ਵਿਧਾਨ ਸਭਾ ਸੀਟ ਤੋਂ ਸਾਬਕਾ ਮੰਤਰੀ ਰਣਜੀਤ ਸਿੰਘ ਚੌਟਾਲਾ ਦਾ ਸਮਰਥਨ ਕਰਨ ਦਾ ਫੈਸਲਾ ਕੀਤਾ ਹੈ, ਜਿਨ੍ਹਾਂ ਨੇ ਹਾਲ ਹੀ ਵਿੱਚ ਟਿਕਟ ਨਾ ਮਿਲਣ ਤੋਂ ਬਾਅਦ ਭਾਜਪਾ ਤੋਂ ਅਸਤੀਫਾ ਦਿੱਤਾ ਸੀ। ਚੌਟਾਲਾ ਪਹਿਲਾਂ ਰਾਣੀਆਂ ਤੋਂ ਆਜ਼ਾਦ ਵਿਧਾਇਕ ਸਨ। ਉਹ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਭਾਜਪਾ ਵਿੱਚ ਸ਼ਾਮਲ ਹੋ ਗਏ ਸਨ ਤੇ ਉਹਨਾਂ ਨੇ ਹਿਸਾਰ ਸੰਸਦੀ ਸੀਟ ਤੋਂ ਚੋਣ ਲੜੀ ਸੀ, ਪਰ ਹਾਰ ਗਏ ਸਨ। ਦੱਸ ਦਈਏ ਕਿ ਚੋਣਾਂ ਲਈ ਨਾਮਜ਼ਦਗੀ ਪੱਤਰ ਦਾਖਲ ਕਰਨ ਦੀ ਆਖਰੀ ਤਰੀਕ ਤੋਂ ਇੱਕ ਦਿਨ ਪਹਿਲਾਂ ਜਾਰੀ ਕੀਤੀ ਗਈ ਅਠਾਰਾਂ ਉਮੀਦਵਾਰਾਂ ਦੀ ਸੂਚੀ ਵਿੱਚ ਜੇਜੇਪੀ ਨੇ ਪੰਦਰਾਂ ਉਮੀਦਵਾਰ ਅਤੇ ਆਸਪਾ ਨੇ ਤਿੰਨ ਉਮੀਦਵਾਰਾਂ ਦੇ ਨਾਮ ਦਾ ਐਲਾਨ ਕੀਤਾ ਹੈ। ਮੋਰਿੰਡਾ ਦੇ ਨਜ਼ਦੀਕੀ ਪਿੰਡ ਸੁੱਖੋ ਮਾਜਰਾ ਵਿੱਚ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਿਕ ਆਮ ਲੋਕਾਂ ਦੀ ਭਲਾਈ ਲਈ ਜਨ ਸੁਣਵਾਈ ਕੈਂਪ ਲਗਾਇਆ ਗਿਆ, ਜਿਸ ਵਿੱਚ ਰੂਪਨਗਰ ਜ਼ਿਲ੍ਹੇ ਦੇ ਸਾਰੇ ਵਿਭਾਗਾਂ ਵੱਲੋਂ ਆਪਣੇ ਆਪਣੇ ਕਾਊਂਟਰ ਲਗਾਏ ਗਏ ਅਤੇ ਆਮ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਗਈਆਂ ਅਤੇ ਕਈ ਮੁਸ਼ਕਲਾਂ ਦਾ ਹੱਲ ਮੌਕੇ ਤੇ ਹੀ ਅਧਿਕਾਰੀਆਂ ਵੱਲੋਂ ਕੀਤਾ ਗਿਆ। ਇਸ ਮੌਕੇ ਸ੍ਰੀ ਚਮਕੌਰ ਸਾਹਿਬ ਤੋਂ ਹਲਕਾ ਵਿਧਾਇਕ ਡਾਕਟਰ ਚਰਨਜੀਤ ਸਿੰਘ ਵੱਲੋਂ ਇਸ ਕੈਂਪ ਵਿੱਚ ਆਏ ਆਮ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਗਈਆਂ ਤੇ ਮੌਕੇ ਤੇ ਹੀ ਕੈਂਪ ਵਿੱਚ ਆ ਕੇ ਵੱਖੋ-ਵੱਖ ਮਹਿਕਮੇ ਦੇ ਅਫਸਰਾਂ ਨੂੰ ਜਲਦ ਤੋਂ ਜਲਦ ਕੰਮ ਕਰਨ ਦੇ ਸਖਤ ਨਿਰਦੇਸ਼ ਦਿੱਤੇ ਗਏ। ਇਸ ਮੌਕੇ ਏਡੀਸੀ ਸੰਜੀਵ ਕੁਮਾਰ, ਐਸਡੀਐਮ ਮੋਰਿੰਡਾ ਸੁਖਪਾਲ ਸਿੰਘ, ਤਹਿਸੀਲਦਾਰ ਕੁਲਵਿੰਦਰ ਸਿੰਘ ਅਤੇ ਹੋਰ ਅਧਿਕਾਰੀ ਹਾਜ਼ਰ ਸਨ।
ਦੇਖੋ, ਅੱਜ ਜਿਵੇਂ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੇ ਹਦਾਇਤ ਕੀਤੀ ਸੀ ਕਿ ਸਰਕਾਰ ਤੁਹਾਡੇ ਦੁਆਰ ਜਾਂ ਜਨ ਸੁਣਵਾਈ ਕੈਂਪ, ਉਹ ਅੱਜ ਅਸੀਂ ਇੱਥੇ ਪਿੰਡ ਸੱਖੋ ਮਾਜਰਾ ਵਿਖੇ ਲਗਾਇਆ ਔਰ ਤਿੰਨ ਪਿੰਡ ਇਹਦੇ 'ਚ, ਸੱਖੋ ਮਾਜਰਾ, ਚਲਾਕੀ ਤੇ ਸੰਗਤਪੁਰਾ, ਇਹਨਾਂ ਪਿੰਡਾਂ ਦੇ ਜਿਹੜੇ ਹੈਗੇ ਵਸਨੀਕ ਸਾਰੇ ਇੱਥੇ ਬੁਲਾਏ ਸੀ ਔਰ ਉਹਨਾਂ ਦੀਆਂ ਜਿੰਨੀਆਂ ਵੀ ਸਮੱਸਿਆਵਾਂ ਜਿਹੜੀਆਂ ਹੈਗੀਆਂ ਉਹ ਸੁਣ ਕੇ ਅਸੀਂ ਨਾਲ ਦੀ ਨਾਲ ਜਿਹੜਾ ਹੈਗਾ ਇਹਦਾ ਹੱਲ ਕਰਨਾ। ਔਰ ਜਿਹੜੀ ਮੇਨ ਸਮੱਸਿਆ ਇੱਥੇ ਪਾਣੀ ਦੀ ਆਈ ਹੈ, ਜਿਹੜਾ ਪੀਣ ਵਾਲੇ ਪਾਣੀ, ਉਹਦਾ ਵੀ ਬਹੁਤ ਜਲਦ ਮੇਰੇ ਖਿਆਲ ਇੱਕ ਦੋ ਦਿਨਾਂ ਦੇ ਅੰਦਰ ਅਸੀਂ ਹੱਲ ਕਰ ਦਾਂਗੇ। ਹੋਰ ਜਿਹੜੀਆਂ ਕਿਸਾਨੀ ਨਾਲ ਕੁਛ ਰਿਲੇਟਡ ਹੈਗੀਆਂ, ਉਹਦਾ ਵੀ ਸਮਾਧਾਨ ਜਲਦੀ ਹੀ।
ਬੀਜੇਪੀ ਵੱਲੋਂ ਪਿਹੋਵਾ ਤੋਂ ਕਮਲਜੀਤ ਸਿੰਘ ਖਜਰਾਣਾ ਦੀ ਟਿਕਟ ਵਾਪਸ ਲੈਣ ਦੇ ਵਿਰੋਧ ਵਿੱਚ ਸਿੱਖ ਸੰਗਤ ਨੇ ਰੋਸ ਪ੍ਰਗਟਾਇਆ। ਇਲਾਕੇ ਦੀ ਸੰਗਤ ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ ਕੁਰੂਕਸ਼ੇਤਰ ਵਿੱਚ ਇਕੱਤਰ ਹੋਈ, ਜਿਸ ਤੋਂ ਬਾਅਦ ਸਿੱਖ ਸੰਗਤ ਨੇ ਪੁਰਾਣਾ ਬੱਸ ਸਟੈਂਡ ਚੌਂਕ ਵਿੱਚ ਭਾਜਪਾ ਵਿਰੁੱਧ ਰੋਸ ਪ੍ਰਦਰਸ਼ਨ ਕਰਦਿਆਂ ਸਰਕਾਰ ਦਾ ਪੁਤਲਾ ਫੂਕਿਆ ਤੇ ਕਿਹਾ ਕਿ ਇਹ ਸਿੱਖਾਂ ਨਾਲ ਭੱਦਾ ਮਜ਼ਾਕ ਹੈ।
ਅੱਜ ਸਮੁੱਚੀ ਹਰਿਆਣੇ ਦੀ ਸਿੱਖ ਸੰਗਤ ਦੇ ਮਨਾਂ 'ਚ ਬਹੁਤ ਭਾਰੀ ਰੋਸ਼ ਹੈ। ਨੱਬੇ ਵਿਧਾਨ ਸਭਾ ਸੀਟਾਂ ਦੇ ਵਿੱਚੋਂ ਇੱਕ ਵੀ ਸੀਟ ਕਿਸੇ ਸਿੱਖ ਕੈਂਡੀਡੇਟ ਨੂੰ ਨਹੀਂ ਦਿੱਤੀ ਗਈ। ਜੋ ਸਰਦਾਰ ਕਵਲਜੀਤ ਸਿੰਘ ਅਜਨਾਲਾ ਨੂੰ ਸੀਟ ਦਿੱਤੀ ਗਈ ਸੀ, ਉਹਦੇ ਨਾਲ ਬਹੁਤ ਭੱਦਾ ਮਜ਼ਾਕ ਕਰਕੇ ਉੱਤੇ ਪ੍ਰੈਸ਼ਰ ਪਾ ਕੇ ਇਹਨਾਂ ਨੇ ਸੀਟ ਵਾਪਸ ਖੋਹ ਲਈ ਹੈ। ਜੋ ਸਾਡੀ ਵੀਹ ਲੱਖ ਵੋਟ ਹਰਿਆਣੇ ਦੇ ਸਿੱਖਾਂ ਦੀ ਹੈ, ਉਹਨਾਂ ਦੀ ਪੱਗ ਨੂੰ ਮਜ਼ਾਕ ਕੀਤਾ ਗਿਆ। ਇਹ ਕਿਸੇ ਵੀ ਹਾਲਤ ਬਰਦਾਸ਼ਤ ਨਹੀਂ ਕੀਤਾ ਜਾਏਗਾ ਔਰ ਕਿਸੇ ਵੀ ਕੈਂਡੀਡੇਟ ਨੂੰ ਹਰਿਆਣੇ ਦੇ ਵਿੱਚ ਪਿੰਡਾਂ ਦੇ ਵਿੱਚ ਵੜਨ ਨਹੀਂ ਦਿੱਤਾ ਜਾਏਗਾ। ਬਹੁਤ ਹੀ ਪੂਰੇ ਜ਼ੋਰ ਦੇ ਨਾਲ ਇਸ ਚੀਜ਼ ਦਾ ਵਿਰੋਧ ਕਰਾਂਗੇ। ਨਰਿੰਦਰ ਮੋਦੀ ਜੋ ਚੌਦਾਂ ਤਰੀਕ ਨੂੰ ਇੱਥੇ ਆ ਰਹੇ ਨੇ ਕੁਰੂਕਸ਼ੇਤਰ ਦੇ ਵਿੱਚ, ਡਟ ਕੇ ਮੁਕਾਬਲਾ ਕਰਕੇ ਕਾਲੀਆਂ ਝੰਡੀਆਂ ਵਿਖਾਈਆਂ ਜਾਣਗੀਆਂ ਔਰ ਬਿਲਕੁਲ ਇੱਥੇ ਵੜਨ ਨਹੀਂ ਦਿੱਤਾ ਜਾਏਗਾ।
ਰੂਪਨਗਰ ਦੀ ਡਿਪਟੀ ਕਮਿਸ਼ਨਰ ਡਾਕਟਰ ਪ੍ਰੀਤੀ ਯਾਦਵ ਪਿੰਡ ਸਮਰੌਲੀ ਬਲਾਕ ਮੋਰਿੰਡਾ ਵਿਖੇ ਕਿਸਾਨਾਂ ਨਾਲ ਖਾਦਾਂ, ਬੀਜ, ਸਬਸਿਡੀ ਵਾਲੀ ਖੇਤੀਬਾੜੀ ਮਸ਼ੀਨਾਂ ਅਤੇ ਪਰਾਲੀ ਨੂੰ ਨਾ ਸਾੜਨ ਸੰਬੰਧੀ ਹੋਰ ਮੁਸ਼ਕਲਾਂ ਬਾਰੇ ਚਰਚਾ ਕਰਦੇ ਨਜ਼ਰ ਆਏ। ਇਸ ਮੌਕੇ ਉਹਨਾਂ ਕਿਹਾ ਕਿ ਸਭ ਤੋਂ ਘੱਟ ਪਰਾਲੀ ਸਾੜਨ ਵਾਲੇ ਪਿੰਡਾਂ ਦੀਆਂ ਪੰਚਾਇਤਾਂ ਤੱਕ ਪਹੁੰਚ ਕੀਤੀ ਜਾ ਰਹੀ ਹੈ ਤੇ ਉਹਨਾਂ ਦਾ ਧੰਨਵਾਦ ਕੀਤਾ ਜਾ ਰਿਹਾ ਹੈ।
ਕਿਸਾਨਾਂ ਨਾਲ ਰਾਬਤਾ ਕਰ ਰਹੇ ਹਾਂ, ਜਿਹੜੇ ਪੰਚਾਇਤਾਂ ਜਿਨ੍ਹਾਂ ਨੇ ਇੱਕ ਵੀ ਅੱਗ ਪਿਛਲੀ ਵਾਰੀ ਨਹੀਂ ਲਾਈ ਸੀਗੀ ਰੋਪੜ ਜ਼ਿਲ੍ਹੇ 'ਚ। ਮੈਂ ਇੱਕ ਤਾਂ ਸਾਰੇ ਜਿਹੜੇ ਸਾਡੇ ਕਿਸਾਨ ਹੈਗੇ, ਉਹਨਾਂ ਦਾ ਧੰਨਵਾਦ ਵੀ ਕਰਨਾ ਚਾਹੁੰਦੀ ਹਾਂ ਕਿ ਜੀ ਪਿਛਲੀ ਵਾਰ ਸਭ ਤੋਂ ਘੱਟ ਅਸੀਂ ਅੱਗ ਲਾਈ ਸੀਗੀ, ਕਿਉਂਕਿ ਉਸ ਤੋਂ ਸਭ ਤੋਂ ਜ਼ਿਆਦਾ ਨੁਕਸਾਨ ਅਪ ਜੋ ਬੰਦਾ ਹੈਗਾ ਉਹ ਆਪਾਂ ਨੂੰ ਹੁੰਦਾ ਹੈਗਾ। ਤਾਂ ਬਹੁਤ ਬਹੁਤ ਧੰਨਵਾਦ। ਤੇ ਅਸੀਂ ਸਾਰਿਆਂ ਨਾਲ ਉਹਨਾਂ ਦੇ ਵਿਚਾਰ ਲੈ ਰਹੇ ਹਾਂ ਕਿ ਜੇ ਕਿਸੇ ਨੂੰ ਕੋਈ ਦਿੱਕਤ ਆਈ, ਪਰੇਸ਼ਾਨੀ ਆਈ ਜਾਂ ਕੋਈ ਮਸ਼ੀਨ ਚਾਹੀਦੀ ਹੈਗੀ ਜਾਂ ਕਿੱਦਾਂ ਅਸੀਂ ਇਸ ਨੂੰ ਹੋਰ ਬਿਹਤਰ ਕਰ ਸਕਦੇ ਹਾਂ, ਤਾਂ ਕਿ ਇਸ ਵਾਰੀ ਅਸੀਂ ਜ਼ੀਰੋ ਸਟਬਲ ਬਰਨਿੰਗ ਦਾ ਟਾਰਗੇਟ ਅਚੀਵ ਕਰ ਸਕੀਏ।
ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ managing trustee doctor S P Singh Oberoi ਵੱਲੋਂ ਗੁਰਦੁਆਰਾ ਸਾਹਿਬ ਪਾਤਸ਼ਾਹੀ ਦਸਵੀਂ ਨਾਡਾ ਸਾਹਿਬ ਪੰਚਕੂਲਾ ਵਿਖੇ ਸੰਗਤ ਦੀ ਸਹੂਲਤ ਲਈ ਐਂਬੂਲੈਂਸ ਮਹਿੰਦਰਾ ਬੋਲੈਰੋ ਗੱਡੀ ਭੇਟ ਕੀਤੀ ਗਈ। ਇਸ ਮੌਕੇ ਗੱਲਬਾਤ ਕਰਦੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਧਰਮ ਪ੍ਰਚਾਰ ਅਤੇ ਕਾਨੂੰਨੀ ਵਿੰਗ ਦੇ ਚੇਅਰਮੈਨ ਜਥੇਦਾਰ ਬਲਜੀਤ ਸਿੰਘ ਦਾਦੂਵਾਲ ਨੇ ਕਿਹਾ ਕਿ ਅੱਜ ਡਾਕਟਰ ਐਸ ਪੀ ਸਿੰਘ ਓਬਰਾਏ ਵੱਲੋਂ ਐਂਬੂਲੈਂਸ ਗੱਡੀ ਮਹਿੰਦਰਾ ਬੋਲੈਰੋ ਸੰਗਤ ਦੀ ਸੇਵਾ ਲਈ ਗੁਰਦੁਆਰਾ ਨਾਡਾ ਸਾਹਿਬ ਵਿੱਚ ਭੇਂਟ ਕੀਤੀ ਗਈ ਹੈ, ਜਿਸ ਲਈ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਦਾ ਬਹੁਤ ਧੰਨਵਾਦ ਕਰਦੀ ਹੈ। ਉਹਨਾਂ ਕਿਹਾ ਕਿ ਡਾਕਟਰ ਐਸ ਪੀ ਸਿੰਘ ਓਬਰਾਏ ਨੇ ਦੇਸ਼ ਵਿਦੇਸ਼ ਵਿੱਚ ਲੋਕਾਂ ਨੂੰ ਸਿਹਤ ਸੇਵਾਵਾਂ ਦੇਣ ਲਈ ਵੱਡੇ ਉਪਰਾਲੇ ਕੀਤੇ ਨੇ।
ਇਸ ਮੌਕੇ ਡਾਕਟਰ ਐਸਪੀ ਸਿੰਘ ਓਬਰਾਏ ਨੇ ਕਿਹਾ ਕਿ ਜਥੇਦਾਰ ਬਲਜੀਤ ਸਿੰਘ ਦਾਦੂਵਾਲ ਵੱਲੋਂ ਉਹਨਾਂ ਦੇ ਧਿਆਨ ਵਿੱਚ ਲਿਆਉਣ ਤੋਂ ਬਾਅਦ ਇੱਥੇ ਐਂਬੂਲੈਂਸ ਭੇਟ ਕੀਤੀ ਗਈ ਹੈ। ਉਹਨਾਂ ਇਹ ਵੀ ਕਿਹਾ ਕਿ ਗੁਰਦੁਆਰਾ ਸਾਹਿਬ ਵਿਖੇ ਚੱਲ ਰਹੀ ਭਾਈ ਨਾਡੂ ਸਾਹਿਬ ਡਿਸਪੈਂਸਰੀ ਵਿੱਚ ਟਰਸਟ ਵੱਲੋਂ ਬਹੁਤ ਜਲਦੀ ਸਨੀ ਓਬਰਾਏ ਲੈਬੋਰੇਟਰੀ ਸ਼ੁਰੂ ਕੀਤੀ ਜਾਵੇਗੀ। ਇਸ ਦੇ ਨਾਲ ਹੀ ਇੱਥੇ ਫਿਜ਼ੀਓਥੈਰੇਪੀ ਸੈਂਟਰ ਅਤੇ ਡੈਂਟਲ ਕਲੀਨਿਕ ਸੇਵਾਵਾਂ ਸ਼ੁਰੂ ਕੀਤੀਆਂ ਜਾਣਗੀਆਂ। ਇਸ ਮੌਕੇ ਟਰਸਟ ਦੇ ਅਹੁਦੇਦਾਰ ਅਤੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਹੁਦੇਦਾਰ ਮੌਜੂਦ ਰਹੇ।
ਅੱਜ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਦਸ਼ਮੇਸ਼ ਪਿਤਾ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨ ਪਾ ਕੇ ਪਵਿੱਤਰ ਕੀਤੀ ਧਰਤੀ ਗੁਰਦੁਆਰਾ ਸਾਹਿਬ ਪਾਤਸ਼ਾਹੀ ਦਸਵੀਂ ਨਾਢਾ ਸਾਹਿਬ ਪੰਚਕੂਲਾ ਵਿਖੇ, ਜੋ ਕਿ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਹੇਠ ਸੇਵਾਵਾਂ ਚੱਲ ਰਹੀਆਂ ਨੇ। ਅੱਜ ਸਤਿਗੁਰ ਸੱਚੇ ਪਾਤਸ਼ਾਹ ਦੀ ਰਹਿਮਤ ਦੇ ਸਦਕਾ ਗੁਰੂ ਘਰ ਦੇ ਸੇਵਾਦਾਰ ਡਾਕਟਰ ਐਸ ਪੀ ਸਿੰਘ ਓਬਰਾਏ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ, ਜੋ ਕਿ ਸਮਾਜ ਸੇਵਾ ਦੇ ਕਾਰਜਾਂ 'ਚ ਹਮੇਸ਼ਾ ਤਤਪਰ ਰਹਿੰਦੇ ਆ, ਜਿੱਥੇ ਉਹਨਾਂ ਨੇ ਪੂਰੇ ਦੇਸ਼ ਦੇ ਅੰਦਰ, ਵਿਦੇਸ਼ ਦੇ ਅੰਦਰ ਮੈਡੀਕਲ ਸੇਵਾਵਾਂ ਤੇ ਲੋੜਵੰਦਾਂ ਦੀ ਮਦਦ ਵਾਸਤੇ ਵੱਡੇ ਉਪਰਾਲੇ ਕੀਤੇ ਆ, ਮੈਡੀਕਲ ਲੈਬੋਰਟਰੀਆਂ, ਹੋਰ ਬਹੁਤ ਸਾਰੀਆਂ ਸੇਵਾਵਾਂ, ਅਣਗਿਣਤ ਸੇਵਾਵਾਂ ਕੀਤੀਆਂ ਨੇ। ਉੱਥੇ ਅੱਜ ਉਹਨਾਂ ਨੇ ਆਪਣੇ ਟਰਸਟ ਦੇ ਵੱਲੋਂ ਇੱਕ ਐਂਬੂਲੈਂਸ ਗੱਡੀ ਜਿਹੜੀ ਆ ਮਹਿੰਦਰਾ ਬਲਾਰੋ, ਉਹ ਸੰਗਤਾਂ ਦੀ ਸੇਵਾ ਦੇ ਵਾਸਤੇ ਇੱਥੇ ਭੇਟ ਕੀਤੀ ਹੈ ਗੁਰਦੁਆਰਾ ਨਾਢਾ ਸਾਹਿਬ ਵਿਖੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ। ਅਸੀਂ ਸਾਰੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਇਸ ਪਾਵਨ ਸਥਾਨ ਦੇ ਉੱਤੇ ਸੰਗਤਾਂ ਦੀ ਸਹੂਲਤ ਦੇ ਵਾਸਤੇ ਇਹ ਐਂਬੂਲੈਂਸ ਜਿਹੜੀ ਆ ਉਹ ਭੇਟ ਕੀਤੀ ਹੈ, ਔਰ ਨਾਲ ਹੀ ਅਸੀਂ ਆਸ ਕਰਦੇ ਹਾਂ ਕਿ ਹੋਰ ਮੈਡੀਕਲ ਸੇਵਾਵਾਂ ਵਾਸਤੇ ਵੀ ਉਹ ਤਤਪਰ ਨੇ ਔਰ ਅੱਜ ਵੀ ਇੱਥੇ ਜਿਹੜਾ ਹੈਗਾ ਉਹ ਨਿਰੀਖਣ ਕਰ ਰਹੇ ਨੇ। ਸਾਡੀ ਜੋ ਭਾਈ ਨਾਡੂ ਸਾਹਿਬ ਡਿਸਪੈਂਸਰੀ ਜਿਹੜੀ ਇੱਥੇ ਫ੍ਰੀ ਚੱਲਦੀ ਹੈ ਗੁਰਦੁਆਰਾ ਨਾਢਾ ਸਾਹਿਬ ਵਿਖੇ, ਜਿੱਥੋਂ ਐਲੋਪੈਥਿਕ ਸੇਵਾਵਾਂ, ਆਯੁਰਵੈਦਿਕ ਸੇਵਾਵਾਂ, ਹੋਮਿਓਪੈਥੀ ਸੇਵਾਵਾਂ, ਡੈਂਟਲ ਸੇਵਾਵਾਂ ਜਿਹੜੀਆਂ ਨੇ ਸਾਡੀਆਂ ਇੱਥੋਂ ਚੱਲ ਰਹੀਆਂ ਨੇ, ਔਰ ਹੋਰ ਸੇਵਾਵਾਂ ਨੂੰ ਬਿਹਤਰ ਕਰਨ ਵਾਸਤੇ ਸਰਦਾਰ ਓਬਰਾਏ ਸਾਹਿਬ ਅੱਜ ਇੱਥੇ ਜਿਹੜਾ ਹੈਗਾ ਉਹ ਨਿਰੀਖਣ ਕਰ ਰਹੇ ਆ। ਹੋਰ ਵੀ ਸੰਗਤਾਂ ਦੀ ਸਹੂਲਤ ਵਾਸਤੇ ਜਿਵੇਂ ਮੈਡੀਕਲ ਲੈਬੋਰਟਰੀ, ਇਹੋ ਜਿਹੀਆਂ ਸੇਵਾਵਾਂ ਵੀ ਇੱਥੇ ਚਾਲੂ ਕੀਤੀਆਂ ਜਾਣਗੀਆਂ। ਸੋ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਹੈ ਕਿ ਸਰਬੱਤ ਦਾ ਭਲਾ charitable trust doctor S P Singh ji Oberoi, ਉਹਨਾਂ ਦੀ ਸਮੁੱਚੀ ਟੀਮ ਨੂੰ ਸਤਿਗੁਰ ਇਸੇ ਤਰ੍ਹਾਂ ਸੇਵਾ ਕਰਨ ਦਾ ਬਲ, ਉਦਮ ਤੇ ਉਤਸ਼ਾਹ ਬਖਸ਼ੇ ਤੇ ਉਹ ਇਸੇ ਤਰ੍ਹਾਂ ਦੇਸ਼, ਕੌਮ, ਧਰਮ ਦੀ ਸੇਵਾ, ਸਮਾਜ ਦੀ ਸੇਵਾ, ਮਨੁੱਖਤਾ ਦੀ ਸੇਵਾ, ਸਿੱਖ ਪੰਥ ਦੀ ਸੇਵਾ ਚੜ੍ਹਦੀ ਕਲਾ ਦੇ ਨਾਲ ਕਰਦੇ ਰਹਿਣ। ਦਿਲ ਦੀਆਂ ਗਹਿਰਾਈਆਂ 'ਚੋਂ ਅਸੀਂ ਉਹਨਾਂ ਦਾ ਇਹ ਐਂਬੂਲੈਂਸ ਗੱਡੀ ਇੱਥੇ ਸੰਗਤਾਂ ਦੀ ਸਹੂਲਤ ਵਾਸਤੇ ਭੇਟ ਕਰਨ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਦਿਲ ਦੀਆਂ ਗਹਿਰਾਈਆਂ 'ਚੋਂ।
ਅੱਜ ਬਹੁਤ ਹੀ ਖੁਸ਼ੀ ਦੀ ਗੱਲ ਹੈ, ਅੱਜ ਸਾਡੇ ਅਤੀ ਸਤਿਕਾਰਯੋਗ ਐਸ ਪੀ ਸਿੰਘ ਓਬਰਾਏ ਔਰ ਉਹਨਾਂ ਦੀ ਸਮੁੱਚੀ ਟੀਮ ਨੇ ਜੋ ਅੱਜ ਇੱਕ ਐਂਬੂਲੈਂਸ ਗੁਰਦੁਆਰਾ ਨਾਢਾ ਸਾਹਿਬ ਵਿਖੇ ਦਿੱਤੀ ਹੈ, ਮੈਂ ਸਮਝਦਾ ਕਿ ਬਹੁਤ ਸ਼ਲਾਘਾਯੋਗ ਕੰਮ ਹੈ ਔਰ ਅੱਜ ਜ਼ਰੂਰਤ ਹੈ ਇਹਨਾਂ ਚੀਜ਼ਾਂ ਦੀ।
ਕਿ ਸਿੱਖ ਕੌਮ ਅੱਗੇ ਵੱਧ ਕੇ ਔਰ ਇਸ ਤਰ੍ਹਾਂ ਦੇ ਜੋ ਕੰਮ ਹਨ ਉਹ ਕਰੇ। ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਵੀ ਇਹਨਾਂ ਪ੍ਰੋਗਰਾਮਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈ ਰਹੀ ਹੈ ਔਰ ਸਾਡੇ ਜਥੇਦਾਰ ਦਾਦੂਵਾਲ ਸਾਹਿਬ ਜੀ ਨੇ ਆਪ ਜੀ ਨੂੰ ਸੰਖੇਪ ਦੇ ਵਿੱਚ ਸਾਰੀ ਚੀਜ਼ ਦੱਸੀ ਹੈ। ਅੱਜ ਬਹੁਤ ਸਾਰੇ ਸਾਡੇ ਮੈਂਬਰ ਇਸ ਪ੍ਰੋਗਰਾਮ ਵਿੱਚ ਮੌਜੂਦ ਹਨ। ਮੈਂ ਆਪਣੇ ਵੱਲੋਂ, ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਵੱਲੋਂ ਜਿੱਥੇ ਓਬਰਾਏ ਸਾਹਿਬ ਤੇ ਉਹਨਾਂ ਦੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਔਰ ਉੱਥੇ ਆਏ ਹੋਏ ਸਮੁੱਚੇ ਮੈਂਬਰਾਂ ਦਾ, ਅੰਤਰਿੰਗ ਮੈਂਬਰ, ਕਮੇਟੀ ਦੇ ਮੈਂਬਰ ਔਰ ਸਾਡੇ ਜਨਰਲ ਹਾਊਸ ਦੇ ਮੈਂਬਰ ਜੋ ਵੀ ਸਾਰੇ ਇੱਥੇ ਮੌਜੂਦ ਹਨ ਔਰ ਜੋ ਗੁਰਦੁਆਰਾ ਸਾਹਿਬ ਦਾ ਸਟਾਫ ਇੱਥੇ ਮੌਜੂਦ ਹੈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਅੱਜ ਨਾਡਾ ਸਾਹਿਬ ਗੁਰਦੁਆਰਾ ਵਿੱਚ ਜੋ ਪਿੱਛੇ ਇੱਕ ਮੀਟਿੰਗ ਹੋਈ ਸੀ ਜਥੇਦਾਰ ਸਾਹਿਬ ਨਾਲ ਕਿ ਇੱਥੇ ਕੋਈ ਸੇਵਾਵਾਂ ਜਿਹੜੀਆਂ ਕਿ ਪਬਲਿਕ ਦੀ ਸਹੂਲਤ ਲਈ ਚਾਹੀਦੀਆਂ ਨੇ, ਸੋ ਉਹ ਜਲਦੀ ਸ਼ੁਰੂ ਕੀਤੀਆਂ ਜਾਣ। ਸੋ ਸਭ ਤੋਂ ਪਹਿਲਾਂ ਮਹਿਸੂਸ ਕੀਤਾ ਗਿਆ ਕਿ ਇੱਥੇ ਐਂਬੂਲੈਂਸ ਦੀ ਬਹੁਤ ਜ਼ਰੂਰਤ ਹੈ, ਐਂਬੂਲੈਂਸ ਦਿੱਤੀ ਗਈ ਹੈ। ਔਰ ਨਾਲ ਹੀ ਅੱਜ ਦੇ ਸਾਹਮਣੇ ਬਿਲਡਿੰਗ ਦੇਖ ਰਹੇ ਹਾਂ, ਭਾਈ ਨਾਡੂ ਸ਼ਾਹ ਡਿਸਪੈਂਸਰੀ ਜਿਹੜੀ ਚੱਲ ਰਹੀ ਹੈ, ਬਹੁਤ ਅੱਛੀ ਬਿਲਡਿੰਗ ਬਣੀ ਹੋਈ ਹੈ। ਇਹਦੇ ਵਿੱਚ ਟਰਸਟ ਵੱਲੋਂ ਬਹੁਤ ਜਲਦੀ ਜਿਹੜਾ ਅਸੀਂ ਇੱਕ ਤਾਂ ਲੈਬੋਰਟਰੀ ਦੇ ਰਹੇ ਹਾਂ ਜਿੱਥੇ ਸਾਰੇ ਬਲੱਡ ਟੈਸਟ ਹੋਣਗੇ, ਨਾਲ ਦੀ ਨਾਲ ਇੱਕ ਫਿਜ਼ੀਓਥੈਰੇਪੀ ਸੈਂਟਰ ਇੱਥੇ ਖੋਲ੍ਹਿਆ ਜਾ ਰਿਹਾ ਤੇ ਡੈਂਟਲ ਕਲੀਨਿਕ ਜਿਹੜਾ ਦੋ ਚੇਅਰਾਂ ਰੱਖ ਕੇ ਇੱਥੇ ਡੈਂਟਲ ਕਲੀਨਿਕ ਬਕਾਇਦਾ ਡਾਕਟਰ ਰੱਖ ਕੇ ਇੱਥੇ ਇਹ ਵੀ ਸੇਵਾਵਾਂ ਜਿਹੜੀ ਸ਼ੁਰੂ ਕਰ ਦਿੱਤੀਆਂ ਜਾਣਗੀਆਂ। ਅੱਜ ਸਾਡੇ 'ਚ ਡਾਕਟਰ ਅਟਵਾਲ ਆਏ ਨੇ ਜਿਹੜੇ ਕਿ ਇੰਚਾਰਜ ਹੈਗੇ ਨੇ ਡੈਂਟਲ ਦੇ ਤੇ ਫਿਜ਼ੀਓ ਦੇ, ਤੇ ਅੱਜ ਨਿਰੀਖਣ ਕਰਕੇ ਪੂਰਾ ਤੇ ਬਾਬਾ ਜੀ ਨੂੰ ਦੱਸਿਆ ਸੀ ਕਿ ਅਸੀਂ ਇਹ ਵੀ ਸ਼ੁਰੂ ਕਰਨੀਆਂ ਨੇ। ਸੋ ਕਮੇਟੀ ਨੇ ਵੀ ਇਹ ਫੈਸਲਾ ਕੀਤਾ ਕਿ ਠੀਕ ਹੈ, ਜਗ੍ਹਾ ਤੁਹਾਨੂੰ ਦਿਆਂਗੇ ਅਸੀਂ ਤੇ ਤੁਸੀਂ ਖੋਲ੍ਹੋ ਇੱਥੇ ਲੈਬੋਰਟਰੀਆਂ। ਸੋ ਸਾਡੀ ਕੋਸ਼ਿਸ਼ ਹੋਏਗੀ ਕਿ ਜਿੰਨੀਆਂ ਸੇਵਾਵਾਂ ਅਸੀਂ ਕਰ ਸਕੀਏ ਅਸੀਂ ਕਰਾਂਗੇ।
ਸ਼੍ਰੋਮਣੀ ਅਕਾਲੀ ਦਲ ਦੀ ਦਿੱਲੀ ਇਕਾਈ ਦੇ ਪ੍ਰਧਾਨ ਪਰਮਜੀਤ ਸਿੰਘ ਸਰਨਾ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪਹੁੰਚੇ ਅਤੇ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਗਿਆਨੀ ਰਘਬੀਰ ਸਿੰਘ ਨਾਲ ਮੁਲਾਕਾਤ ਕੀਤੀ। ਇਸ ਮੌਕੇ ਉਹਨਾਂ ਪੰਥਕ ਮਾਮਲਿਆਂ ਬਾਰੇ ਵਿਚਾਰ ਚਰਚਾ ਕੀਤੀ। ਸਰਨਾ ਨੇ ਕਿਹਾ ਕਿ ਜਿਨ੍ਹਾਂ ਨੇ ਵੀ ਪੰਥ ਦੇ ਨਾਲ ਧਰੋਹ ਕਮਾਇਆ, ਸਾਰਿਆਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਉੱਤੇ ਤਲਬ ਕੀਤਾ ਜਾਵੇ ਤੇ ਬਣਦੀਆਂ ਸਜ਼ਾਵਾਂ ਦਿੱਤੀਆਂ ਜਾਣ।
ਮੈਂ ਆਪਣਾ ਫਰਜ਼ ਸਮਝਿਆ ਕਿ ਸਿੰਘ ਸਾਹਿਬ ਨਾਲ ਇਸ ਮੌਕੇ ਦੇ ਉੱਤੇ ਮੈਂ ਜ਼ਰੂਰ ਮਿਲਾਂ ਜ਼ਰੂਰ ਮਿਲਾਂ ਔਰ ਜਿਹੜੇ ਮੇਰੇ ਖਿਆਲਾਤ ਹੈਗੇ ਉਹ ਮੈਂ ਉਹ ਅੱਗੇ ਜ਼ਰੂਰ ਰੱਖਾਂ, ਕਿਉਂਕਿ ਇਹ ਸੰਕਟ ਜਿਹੜਾ ਹੈਗਾ ਇਹ ਬਹੁਤ ਗੰਭੀਰ ਸੰਕਟ ਹੈ। ਸਿੱਖ ਕੌਮ ਦੇ ਜਿੰਨੇ ਵੱਡੇ ਅਦਾਰੇ ਹੈਗੇ ਸਾਰੇ ਸੰਕਟ ਦੇ ਵਿੱਚ ਘੇਰੇ ਦੇ ਵਿੱਚ ਹੈਗੇ। ਇੱਕ ਤੇ ਮੈਂ ਉਹਦੇ ਬਾਰੇ ਆਪਣੀ ਰਾਏ ਦਿੱਤੀ ਹੈ, ਰਾਏ ਕੀ ਦਿੱਤੀ ਇਹਦੇ ਬਾਰੇ ਮੈਂ ਕੋਈ ਡਿਸਕਸ ਨਹੀਂ ਕਰਨਾ। ਦੂਸਰੀ ਗੱਲ ਮੈਂ ਇਹ ਕੀਤੀ ਹੈ ਕਿ ਜਿਨ੍ਹਾਂ ਜਿਨ੍ਹਾਂ ਬੰਦਿਆਂ ਨੇ ਸਿੱਖ ਕੌਮ ਨਾਲ ਧਰੋਹ ਕਮਾਇਆ, ਉਹਨਾਂ ਸਾਰੇ ਬੰਦਿਆਂ ਨੂੰ ਛੱਡਣਾ ਚਾਹੀਦਾ। ਕਈ ਕੈਬਨਿਟ ਮਿਨਿਸਟਰ ਰਹੇ ਬਾਦਲ ਸਾਹਿਬ ਦੀ ਮਿਨਿਸਟਰੀ ਦੇ ਵਿੱਚ, ਉਹਨਾਂ ਨੂੰ ਹਾਲ ਤੱਕ ਚਿੱਠੀ ਨਹੀਂ ਗਈ। ਰਾਹੁਲ ਗਾਂਧੀ ਦਾ ਕੱਲ੍ਹ ਦਾ ਇੱਕ ਬਿਆਨ ਹੈ ਜਿਹਦੇ 'ਚ ਉਹਨੇ ਕਿਹਾ ਵੀ ਸਿੱਖਾਂ ਨੂੰ ਕੜੇ ਨਹੀਂ ਪਾਉਣ ਦਿੱਤੇ, ਪਗੜੀ ਨਹੀਂ ਬੰਨ੍ਹਣ ਦਿੱਤੀ। ਇਹ ਬਿਆਨ ਕੋਈ ਗਲਤ ਬਿਆਨ ਨਹੀਂ ਹੈ। ਉਸਨੇ ਕਈ ਅਖਬਾਰਾਂ 'ਚ ਪੜ੍ਹਿਆ, ਸਿੱਖ ਬੱਚਿਆਂ ਦੇ ਕੜੇ ਉਤਾਰਤੇ, ਰੁਮਾਲੇ ਬੰਨੇ ਉਤਾਰਤੇ, ਬਈ ਤੁਸੀਂ ਇਹਦੇ ਬਗੈਰ ਜਾਓ। ਤੇ ਦਿੱਲੀ ਕਮੇਟੀ ਨੇ ਉਹਨਾਂ ਦਾ ਕੁਝ ਵੀ ਨਹੀਂ ਕੀਤਾ। ਇਹਨਾਂ ਦੇ ਉੱਤੇ ਵੀ ਇਹਨਾਂ ਨੂੰ ਐਕਸ਼ਨ ਲੈਣਾ ਚਾਹੀਦਾ ਹੈ। ਦੂਸਰਾ, ਜਿਹੜੇ ਮਿਨਿਸਟਰ ਤੇ ਨਹੀਂ ਸਨ ਪਰ ਅਕਾਲੀ ਦਲ ਦੇ ਕਾਰਕੁਨ ਸਨ, ਉਹਨਾਂ ਨੇ ਆਪਣੀ ਰਾਏ ਉਸ ਵਕਤ ਕਿਉਂ ਨਹੀਂ ਦਿੱਤੀ? ਔਰ ਸਭ ਤੋਂ ਵੱਧ ਦੋਸ਼ੀ ਉਹ ਹੈਗੇ ਜਿਨ੍ਹਾਂ ਨੇ ਆਪਣੀਆਂ ਜਿੱਤਾਂ ਦੀ ਖਾਤਰ ਉਹਨਾਂ ਦੇ ਤਲਵੇ ਚੱਟੇ ਰਾਮ ਰਹੀਮ ਵਾਲਿਆਂ ਦੇ। ਸੋ ਉਹਨਾਂ ਸਾਰਿਆਂ ਨੂੰ ਇੱਕੋ ਵਾਰ ਬੁਲਾ ਕੇ ਇੱਕੋ ਜਿਹੀ ਸਜ਼ਾ ਦੇ ਕੇ ਇਹ ਕੰਮ ਹੋਣਾ ਚਾਹੀਦਾ। ਮੈਂ ਤਾਂ ਇਤਨੀ ਗੱਲ ਕੀਤੀ ਹੈ।
ਬਿਜਲੀ ਮੁਲਾਜ਼ਮਾਂ ਦੀਆਂ ਪ੍ਰਮੁੱਖ ਜਥੇਬੰਦੀਆਂ ਦੇ ਸਾਂਝੇ ਫੋਰਮ ਬਿਜਲੀ ਮੁਲਾਜ਼ਮ ਏਕਤਾ ਮੰਚ ਪੰਜਾਬ ਅਤੇ ਐਸੋਸੀਏਸ਼ਨ ਆਫ ਜੂਨੀਅਰ ਇੰਜੀਨੀਅਰ ਦੇ ਸੱਦੇ ਉੱਤੇ ਅੱਜ ਬਿਜਲੀ ਮੁਲਾਜ਼ਮਾਂ ਵੱਲੋਂ ਹੜਤਾਲ ਕੀਤੀ ਗਈ, ਜੋ ਕਿ ਤੇਰਾਂ ਸਤੰਬਰ ਤੱਕ ਜਾਰੀ ਰਹੇਗੀ। ਫਤਿਹਗੜ੍ਹ ਸਾਹਿਬ ਵਿੱਚ ਬਿਜਲੀ ਬੋਰਡ ਦਫ਼ਤਰ ਸਰਹਿੰਦ ਦੇ ਬਾਹਰ ਰੋਸ ਪ੍ਰਦਰਸ਼ਨ ਕਰਦਿਆਂ ਆਗੂਆਂ ਨੇ ਕਿਹਾ ਕਿ ਉਹਨਾਂ ਦੇ ਜਾਇਜ਼ ਮੰਗਾਂ ਜਲਦ ਪੂਰੀਆਂ ਕੀਤੀਆਂ ਜਾਣ। ਸੰਗਰੂਰ ਦੇ ਸਿਵਲ ਹਸਪਤਾਲ ਵਿੱਚ ਦੇਰ ਰਾਤ ਗੁੰਡਾਗਰਦੀ ਦਾ ਨੰਗਾ ਨਾਚ ਵੇਖਣ ਨੂੰ ਮਿਲਿਆ, ਜਿੱਥੇ ਕੁਝ ਵਿਅਕਤੀਆਂ ਦੇ ਵੱਲੋਂ ਦੋ ਨੌਜਵਾਨਾਂ ਨੂੰ ਤੇਜ਼ਧਾਰ ਹਥਿਆਰਾਂ ਦੇ ਨਾਲ ਜ਼ਖਮੀ ਕਰ ਦਿੱਤਾ ਗਿਆ, ਜਿਨ੍ਹਾਂ ਦੀ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ। ਸੰਗਰੂਰ ਪੁਲਿਸ ਨੇ ਕਾਰਵਾਈ ਕਰਦਿਆਂ ਛੇ ਵਿਅਕਤੀਆਂ ਦੇ ਉੱਤੇ ਮੁਕੱਦਮਾ ਦਰਜ ਕੀਤਾ ਹੈ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਡੀਐਸਪੀ ਸੰਜੀਵ ਸਿੰਗਲਾ ਨੇ ਦੱਸਿਆ ਕਿ ਸਿਵਲ ਹਸਪਤਾਲ ਸੰਗਰੂਰ ਦੀ ਐਮਰਜੈਂਸੀ ਵਿੱਚ ਵਾਪਰੀ ਘਟਨਾ ਵਿੱਚ ਐਸਐਚਓ ਮਨਪ੍ਰੀਤ ਸਿੰਘ ਨੇ ਪੂਰੀ ਮੁਸਤੈਦੀ ਵਿਖਾਉਂਦਿਆਂ ਤਫਤੀਸ਼ ਕੀਤੀ ਅਤੇ ਛੇ ਬੰਦਿਆਂ ਨੂੰ ਟਰੇਸ ਕੀਤਾ, ਜਿਨ੍ਹਾਂ ਨੂੰ ਜਲਦ ਹੀ ਗ੍ਰਿਫਤਾਰ ਕੀਤਾ ਜਾਵੇਗਾ।
ਇਹਨੂੰ ਕਿਸੇ ਨੇ ਫੇਕ ਆਈਡੀ ਲੜਕੀ ਦੀ ਬਣਾ ਕੇ, ਇਹਦੇ ਨਾਲ ਫਰੈਂਡਸ਼ਿਪ ਕਰਕੇ ਇਹਨੂੰ ਕੱਲ੍ਹ ਦੱਸਿਆ ਕਿ ਮੈਂ ਨਰਸ ਹਾਂ, ਸਿਵਲ ਹਸਪਤਾਲ ਲੱਗੀ ਹੋਈ ਆ, ਤੂੰ ਇੱਥੇ ਆ ਕੇ ਮੈਨੂੰ ਮਿਲ। ਇਹ ਰਾਤ ਨੂੰ ਅੱਠ ਕੁ ਵਜੇ ਉੱਥੇ ਆ ਕੇ ਹਸਪਤਾਲ ਦੇ ਪਿਛਲੇ ਪਾਸੇ ਅੰਬੇਦਕਰ ਸਾਹਿਬ ਦਾ ਬੁੱਤ ਲੱਗਾ, ਉੱਥੇ ਆ ਕੇ ਮਿਲਿਆ ਤਾਂ ਉਸ ਦੇ ਉੱਪਰ ਪੰਜ ਸੱਤ ਅਨਨੋਨ ਬੰਦਿਆਂ ਨੇ ਅਟੈਕ ਕਰਤਾ, ਉਹਦੇ ਸਿਰ 'ਚ ਰੋੜਾਂ ਰੂੜਾਂ ਮਾਰੀਆਂ। ਇਨ ਦਾ ਮੀਨ ਟਾਈਮ ਇਹਨੇ ਆਪਣੇ ਭਰਾ ਤੇ ਆਪਣੇ ਕਜ਼ਨ ਨੂੰ ਉੱਥੇ ਬੁਲਾਇਆ, ਦੋਸਤ ਨੂੰ ਉੱਥੇ ਬੁਲਾਇਆ ਹੈਲਪ ਲਈ, ਉਹ ਐਡਮਿਟ ਕਰਾਇਆ ਉਹਨਾਂ ਨੇ ਇਹਨੂੰ। ਜਦੋਂ ਉਹ ਐਡਮਿਟ ਹੋ ਗਿਆ ਐਮਰਜੈਂਸੀ ਦੇ ਵਿੱਚ, ਫਿਰ ਫਿਰ ਦੁਬਾਰੇ ਉਹੀ ਪੰਜ ਸੱਤ ਬੰਦੇ ਨੇ ਆ ਕੇ ਉਹਨਾਂ 'ਤੇ ਦੁਬਾਰੇ ਅਟੈਕ ਕੀਤਾ ਐਮਰਜੈਂਸੀ 'ਚ, ਜੋ ਕੁਲਵਿੰਦਰ ਸਿੰਘ ਦੇ ਸਿਰ 'ਚ ਫੇਰ ਸੱਟਾਂ ਲੱਗੀਆਂ ਤੇ ਕੁਲਵਿੰਦਰ ਸਿੰਘ ਜ਼ਿਆਦਾ ਸੀਰੀਅਸ ਸੀ, ਉਹਨੂੰ ਰੈਫਰ ਕਰਤਾ ਰਜਿੰਦਰਾ ਹਸਪਤਾਲ। ਮਨਪ੍ਰੀਤ ਦੇ ਬਿਆਨ 'ਤੇ ਅਸੀਂ ਅਨਨੋਨ ਬੰਦਿਆਂ ਦੇ ਖਿਲਾਫ, ਪੰਜ ਸੱਤ ਅਨਨੋਨ ਬੰਦੇ ਜਿਹੜੇ ਉਹਨਾਂ ਨੇ ਦੱਸਿਆ ਸੀਗਾ, ਉਹਨਾਂ ਦੇ ਖਿਲਾਫ ਤਿੰਨ ਸੌ ਸੱਤ ਦਾ ਮੁਕੱਦਮਾ, ਜੋ ਸਾਡੀ ਨਵੀਂ ਸੈਕਸ਼ਨਸ ਜਿਹੜੀਆਂ ਹੈਗੀਆਂ ਇੱਕ ਸੌ ਨੌ, ਇੱਕ ਸੌ ਇਕਾਨਵੇਂ ਤਿੰਨ, ਇੱਕ ਸੌ ਨੱਬੇ ਬੀ ਐਨ ਐਸ ਦੇ ਵਿੱਚ ਮੁਕੱਦਮਾ ਦਰਜ ਕਰਤਾ ਜੀ ਰਾਤ ਹੀ, ਐਫ ਆਈ ਆਰ ਨੰਬਰ ਦੋ ਸੌ ਚਾਰ ਸਿਟੀ ਸੰਗਰੂਰ।
ਸਾਡੇ ਐਸਐਚਓ ਇੰਸਪੈਕਟਰ ਮਨਪ੍ਰੀਤ ਸਿੰਘ ਨੇ ਸਾਡੇ ਐਸਐਸਪੀ ਸਾਹਿਬ ਸ਼੍ਰੀ ਸਰਤਾਜ ਚਹਿਲ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਸਾਰੀ ਇਹ ਸਾਇੰਟੀਫਿਕ ਔਰ ਟੈਕਨੀਕਲ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਕੇ ਇਹ ਜੋ ਬਲਾਈਂਡ ਇੱਕ ਅਟੈਕ ਸੀਗਾ, ਜੋ ਅਨਨੋਨ ਬੰਦੇ ਸੀਗੇ ਸਾਰੇ, ਉਹ ਅਸੀਂ ਰਾਤ ਨੂੰ ਹੀ ਸਾਡੇ ਇੰਸਪੈਕਟਰ ਮਨਪ੍ਰੀਤ ਸਿੰਘ ਐਸਐਚਓ ਨੇ ਟਰੇਸ ਕੀਤੇ ਔਰ ਜਿਨ੍ਹਾਂ ਦਾ ਨਾਂ ਪਤਾ ਲੱਗਿਆ ਕਿ ਇਹ ਛੇ ਦੋਸ਼ੀ ਸੀ, ਆਕਾਸ਼ਦੀਪ, ਸਤਨਾਮ, ਅਮਨਜੋਤ, ਕੁਲਦੀਪ, ਲਵਪ੍ਰੀਤ ਔਰ ਕਮਲਦੀਪ ਸਿੰਘ, ਜੋ ਇਹਨਾਂ ਨੇ ਕੋਈ ਪੁਰਾਣੀ ਰੰਜਿਸ਼ ਦੇ ਤਹਿਤ ਇਹ ਸਾਰਾ ਪਲਾਨ ਕਰਕੇ, ਸਾਜ਼ਿਸ਼ ਕਰਕੇ ਬੰਦਿਆਂ 'ਤੇ ਅਟੈਕ ਕੀਤਾ ਔਰ ਜਿਹੜਾ ਇਹਨਾਂ ਨੇ ਲਾਅ ਐਂਡ ਆਰਡਰ ਬ੍ਰੇਕ ਕੀਤਾ। ਛੇਤੀ ਹੀ ਸਾਰੇ ਦੋਸ਼ੀ ਫੜੇ ਜਾਣਗੇ। Within a day or two ਅਸੀਂ ਸਾਰੇ ਅਰੈਸਟ ਕਰਕੇ ਇਹਨਾਂ ਨੂੰ ਬਿਹਾਈਂਡ ਦਾ ਬਾਰਸ ਹੋਣਗੇ।
ਪੰਜਾਬ ਸਰਕਾਰ ਵੱਲੋਂ ਪੰਜ ਸਤੰਬਰ ਨੂੰ ਹੁਸ਼ਿਆਰਪੁਰ ਵਿੱਚ ਰਾਜ ਪੱਧਰੀ ਸਮਾਗਮ ਵਿੱਚ ਵਕਾਰੀ ਰਾਜ ਅਧਿਆਪਕ ਪੁਰਸਕਾਰ ਦੇ ਨਾਲ ਅਧਿਆਪਕਾਂ ਨੂੰ ਸਨਮਾਨਿਤ ਕੀਤਾ ਗਿਆ ਸੀ। ਪੂਰੇ ਪੰਜਾਬ ਭਰ ਵਿੱਚੋਂ ਸਨਮਾਨਿਤ ਕੀਤੇ ਗਏ ਸਤੱਤਰ ਅਧਿਆਪਕਾਂ ਦੇ ਵਿੱਚ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਡਾਕਟਰ ਸਵਰਨਜੀਤ ਕੌਰ ਉਰਫ ਸਵਰਨਾ ਰਾਣੀ ਵੀ ਸ਼ਾਮਲ ਹੈ, ਜਿਸ ਨੂੰ ਸਟੇਟ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਗਿਆ। ਅਵਾਰਡ ਮਿਲਣ ਉੱਤੇ ਉਹਨਾਂ ਦੇ ਸਕੂਲ ਤੇ ਪ੍ਰਿੰਸੀਪਲ ਵੱਲੋਂ ਅਤੇ ਅਧਿਆਪਕਾਂ ਤੇ ਵਿਦਿਆਰਥੀਆਂ ਵੱਲੋਂ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਗਿਆ। ਉਹ ਵਰਤਮਾਨ ਸਮੇਂ ਵਿੱਚ ਸਰਕਾਰੀ girls senior secondary smart school Sirhind Mandi ਵਿੱਚ ਕਾਮਰਸ ਲੈਕਚਰਰ ਵਜੋਂ ਸੇਵਾ ਨਿਭਾ ਰਹੇ ਨੇ, ਜਿੱਥੇ ਉਹ ਦੋ ਹਜ਼ਾਰ ਬਾਰਾਂ ਤੋਂ ਬੱਚਿਆਂ ਦੀ ਸੁਚੱਜੀ ਅਗਵਾਈ ਕਰ ਰਹੀ ਹੈ।
ਮੈਨੂੰ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਕਿਉਂਕਿ ਇਹ ਪੁਰਸਕਾਰ ਮਿਲਣਾ ਕੋਈ ਛੋਟੀ ਗੱਲ ਨਹੀਂ ਹੈ। ਸਟੇਟ ਲੈਵਲ ਦਾ ਇਹ ਅਵਾਰਡ ਹੈ ਔਰ ਮੈਂ ਪੰਜਾਬ ਸਰਕਾਰ ਦੀ ਵੀ ਬਹੁਤ ਰਿਣੀ ਹਾਂ ਕਿ ਉਹਨਾਂ ਨੇ ਮੈਨੂੰ ਇਹ ਅਵਾਰਡ ਨਾਲ ਨਿਵਾਜਿਆ ਹੈ।
ਮੈਮ, ਕਿਹੜੀਆਂ ਕਿਹੜੀਆਂ ਗੱਲਾਂ ਖਾਸ ਤੌਰ 'ਤੇ ਦੇਖੀਆਂ ਜਾਂਦੀਆਂ ਨੇ ਇੱਕ ਅਧਿਆਪਕ ਦੀ ਅਵਾਰਡ ਦੀ ਚੋਣ ਕਰਨ ਸਮੇਂ?
ਜਿਹੜਾ ਟੀਚਰ ਹੈ, ਉਹ 'ਚ ਆਲ ਰਾਊਂਡ ਜਿਹੜੀ ਉਹਦੀ ਪਰਸਨੈਲਿਟੀ ਹੋਣੀ ਚਾਹੀਦੀ ਹੈ। ਇਕੱਲਾ ਆਪਾਂ ਬੁਕਿਸ਼ ਨੌਲੇਜ ਦੇ ਨਾਲ ਹੀ ਬੱਚਿਆਂ ਨੂੰ ਅੱਗੇ ਨਹੀਂ ਵਧਾ ਸਕਦੇ ਹੈਗੇ। ਕਿਤਾਬੀ ਗਿਆਨ ਜਿਹੜੇ ਹੈਗਾ, ਉਹਦੇ ਨਾਲ ਨਾਲ ਸਾਨੂੰ ਜਿਹੜਾ ਸਮਾਜ ਦੇ ਵਿੱਚ ਵਿਚਰਨ ਦਾ, ਚੰਗੀਆਂ ਮੋਰਲ ਵੈਲਿਊਜ਼ ਨੇ, ਉਹ ਵੀ ਸਿਖਾਉਣੀਆਂ ਜ਼ਰੂਰੀ ਨੇ ਔਰ ਬੱਚਿਆਂ ਨੂੰ ਇਹ ਵੀ ਕੋਈ ਸਕਿੱਲ ਵੀ ਡਿਵੈਲਪਮੈਂਟ ਕਰਨੀ ਚਾਹੀਦੀ ਹੈ ਤਾਂ ਕਿ ਬੱਚੇ ਅੱਗੇ ਜਾ ਕੇ ਵਧੀਆ ਆਪਣੀ ਲਾਈਫ ਵਿੱਚ ਸੈੱਟ ਹੋ ਸਕਣ ਅਤੇ ਇਹ ਵਾਲੀਆਂ ਕੁਆਲਿਟੀਜ਼ ਇੱਕ ਟੀਚਰ ਦੇ ਵਿੱਚ ਹੋਣੀਆਂ ਜ਼ਰੂਰੀ ਨੇ।
ਹਾਂ, ਕਿੰਨਾ ਕੁ ਤੁਹਾਡਾ ਜੋਬ ਦੇ ਵਿੱਚ ਐਕਸਪੀਰੀਅੰਸ ਹੋ ਗਿਆ ਤੱਕ?
ਮੇਰਾ ਜੀ ਪੱਚੀ ਇਅਰਸ ਦਾ ਐਕਸਪੀਰੀਅੰਸ ਹੋ ਚੁੱਕਿਆ ਹੈਗਾ। ਮੈਂ ਨੜਿੰਨਵੇਂ ਦੇ ਵਿੱਚ ਐਜ਼ ਮੈਥ ਮਿਸਟਰਸ ਜੁਆਇਨ ਕੀਤਾ ਸੀ। ਉਸ ਤੋਂ ਬਾਅਦ ਪਹਿਲਾਂ ਮੈਂ ਰਜਿੰਦਰਗੜ੍ਹ ਜੁਆਇਨ ਕੀਤਾ, ਗੌਰਮੈਂਟ ਹਾਈ ਸਕੂਲ ਰਜਿੰਦਰਗੜ੍ਹ। ਫਿਰ ਉਸ ਤੋਂ ਬਾਅਦ ਮੈਂ ਗੌਰਮੈਂਟ ਮਿਡਲ ਸਕੂਲ ਸੈਦਪੁਰਾ ਰਹੀ। ਉਸ ਤੋਂ ਬਾਅਦ ਗੌਰਮੈਂਟ ਹਾਈ ਸਕੂਲ ਬ੍ਰਾਹਮਣ ਮਾਜਰਾ ਰਹੀ ਅਤੇ ਦੋ ਹਜ਼ਾਰ ਬਾਰਾਂ ਦੇ ਵਿੱਚ ਮੈਂ ਗੌ ਸੀਨੀਅਰ ਸੈਕੰਡਰੀ ਸਕੂਲ ਜਿਹੜਾ ਹੈ ਸਰਹੰਦ ਮੰਡੀ, ਇੱਥੇ ਐਜ਼ ਕਾਮਰਸ ਲੈਕਚਰਰ ਜੁਆਇਨ ਕੀਤਾ।
ਪੰਜਾਬੀ ਖਬਰਾਂ ਦੇ ਇਸ ਬੁਲੇਟਿਨ ਵਿੱਚ ਫਿਲਹਾਲ ਇੰਨਾ ਹੀ। ਜਾਂਦੇ ਦੇ ਨਜ਼ਰ ਮਾਰਦੇ ਹਾਂ ਮੌਸਮ ਦੇ ਹਾਲ ਤੇ। ਤੁਸੀਂ ਬਣੇ ਰਹੋ ਚੜ੍ਹਦੀ ਕਲਾ ਟਾਈਮ ਟੀਵੀ ਦੇ ਨਾਲ। ਧੰਨਵਾਦ।